ਤੇ ਹੰਕਾਰ ਨਾਲ ਗੱਲ ਕਰਦੇ ਸੀ ਜਾਂ ਕਰਕੇ ਗਏ ਨੇ, ਜਿਹੜੇ ਉਦਣ ਮੈਨੂੰ ਕਹਿੰਦੇ ਸੀ ਕਿ ਇਹਦੇ ਮੂੰਹ ਤੇ ਚਪੇੜ ਮਾਰਿਓ, ਮੈਂ ਅੱਜ ਉਹਨਾਂ ਨੂੰ ਕਹਿੰਦਾ ਕਿ ਪੁੱਛੋ ਹੁਣ ਫਿਰ ਲੋਕਾਂ ਨੇ ਕਿਹਦੇ ਮੂੰਹ ਤੇ ਚਪੇੜ ਮਾਰੀ। ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਪਹਿਲਾਂ ਸੋਚਣਾ ਚਾਹੀਦਾ ਸੀ। ਅੱਜ ਤੇਤੀਆਂ ਦੇ ਵਿੱਚੋਂ ਤੇਤੀਆਂ ਦੇ ਵਿੱਚੋਂ
ਉਹ ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਤੇਤੀਆਂ ਦੇ ਵਿੱਚੋਂ ਤਿੰਨ ਤਿੰਨ ਅਕਾਲੀ ਦਲ, ਇੱਕ ਕਾਂਗਰਸ ਹੈ। ਮੇਰਾ ਫੋਨ ਦੇਈ। ਇਹ ਤਿੰਨ ਅਕਾਲੀ ਦਲ, ਇੱਕ ਕਾਂਗਰਸ। ਤੁਹਾਨੂੰ ਬੜੀਆਂ ਵਧੀਆ ਅੱਜ ਮਜ਼ੇਦਾਰ ਚੀਜ਼ਾਂ ਵਿਖਾਵਾਂਗੇ। ਇਹ ਮੈਂ ਜਿਹੜੇ ਕੁੱਤੀ ਚੋਰ ਰਲੇ ਸੀ ਨਾ, ਅੱਜ ਮੈਂ ਨੰਗੇ ਕਰਨ ਲੱਗਾ ਇਹਨਾਂ ਨੂੰ ਸਾਰਿਆਂ ਨੂੰ। ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਰਲ ਕੇ ਜ਼ੋਰ ਲਾ ਲਿਆ ਕਿ ਅਸੀਂ ਇਹਨਾਂ ਨੂੰ ਅਸੀਂ ਹਰਾਉਣਾ, ਪਰ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਇਹਨਾਂ ਲੋਕਾਂ ਦੀ ਜਿਹੜੀ ਉਹ ਬਹੁਤ ਵੱਡੀ ਜਿੱਤ ਹੋਈ।
ਫੋਨ ਥੋੜਾ ਪਿੱਛੇ। ਆਜੋ ਆਜੋ, ਇੱਧਰ ਆਓ, ਮੇਰੇ ਪਿੱਛੋਂ ਲੱਗੋ।
ਆਹ ਦੇਖੋ, ਇਹ ਕੀ ਕੁਛ ਉੱਤੇ ਹਲਕੇ ਦੇ ਵਿੱਚ ਨਿਕਲਿਆ।
ਆਜੋ ਆਜੋ ਆਜੋ।
ਆ ਇੱਕ ਕਾਂਗਰਸ ਦਾ ਇੱਕ ਜਿੱਤਿਆ ਕਾਂਗਰਸੀ, ਤਿੰਨ ਜਿੱਤੇ ਅਕਾਲੀ ਦਲ, ਉਨੱਤੀ ਜਿੱਤੀ ਆਮ ਆਦਮੀ ਪਾਰਟੀ। ਆਹ ਵੇਖੋ ਅਕਾਲੀ ਦਲ ਦਾ ਝੰਡੀ ਅਕਾਲੀ ਦਲ ਦੀ ਤੇ ਪੋਸਟਰ ਕਾਂਗਰਸ ਦਾ। ਆਹ ਵੇਖੋ, ਮਰ ਜਾਣਾ ਚਾਹੀਦਾ ਜਿਹੜੇ ਕਾਂਗਰਸ ਦੇ ਹਲਕੇ ਦੇ ਵਿੱਚ ਦਲਾਲ ਆ ਨਾ, ਜਿਹੜੇ ਚੰਦ ਪੈਸੇ ਲੈ ਕੇ ਅਕਾਲੀ ਦਲ ਦੀ ਮਦਦ ਤੇ ਆ ਜਾਂਦੇ ਆ। ਇੱਕ ਸਾਡਾ ਉੱਥੇ ਕਾਂਗਰਸ ਦਾ ਹੋਰ ਵੀ ਗਰੁੱਪ ਆ ਜਿਹੜਾ ਰੋਜ਼ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ ਇਹਨਾਂ ਨੇ ਖਤਮ ਕਰਤਾ ਬਾਈਕਾਟ ਕਰਕੇ। ਅੱਜ ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਅਕਾਲੀ ਦਲ ਵਾਸਤੇ ਦਿਨ ਰਾਤ ਇੱਕ ਕਰਤਾ। ਅਨੇਕਾਂ ਪਿੰਡਾਂ ਦੀਆਂ ਮੇਰੇ ਕੋਲ ਫੋਟੋਆਂ ਪਈਆਂ ਜਿਹੜੀਆਂ ਮੈਂ ਹੁਣ ਜਾਰੀ ਕਰੂੰਗਾ, ਜਿੱਥੋਂ ਇਹਨਾਂ ਨੇ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਰਲ ਕੇ ਤਨ ਦਾ ਜ਼ੋਰ ਲਾ ਲਿਆ ਔਰ ਉਹਨਾਂ ਪਿੰਡਾਂ ਚੋਂ ਵੀ ਬੁਰੀ ਤਰ੍ਹਾਂ ਹਾਰੇ। ਸਰਹਾਲਾ ਪਿੰਡ ਜਿੱਥੋਂ ਅਕਾਲੀ ਦਲ ਨੂੰ ਓਨਲੀ ਤਿੰਨ ਵੋਟਸ। ਜੇਲ੍ਹ ਚੋਂ ਬਹੁਤ ਫੋਨ ਆਏ ਲੋਕਾਂ ਨੂੰ, ਲੋਕਾਂ ਨੂੰ ਇੰਨੇ ਜੇਲ੍ਹ ਚੋਂ ਫੋਨ ਆਏ, ਦਬਕੇ ਮਾਰੇ ਗਏ, ਬੜਾ ਕੁਝ ਕੀਤਾ ਗਿਆ, ਮੈਨੂੰ ਲੋਕਾਂ ਨੇ ਦੱਸਿਆ। ਪਰ ਮੈਨੂੰ ਪਤਾ ਸੀ ਮੇਰੇ ਭੈਣ ਭਰਾ ਮੇਰੇ ਨਾਲ ਚਟਾਨ ਵਾਂਗ ਖੜ ਗਏ ਆ, ਐਤਕੀ ਨਹੀਂ ਮੈਂ ਜਿੱਤਣ ਦਿੰਦਾ। ਮੈਂ ਰੱਬ ਤੋਂ ਡਰ ਕੇ ਉਦੋਂ ਰੈਲੀ 'ਚ ਕਿਹਾ ਸੀ ਕਿ ਮਿੱਤਰੋ, ਐਤਕੀ ਤੁਹਾਡੀਆਂ ਮੈਂ ਜੜ੍ਹਾਂ ਪੱਟ ਕੇ ਬਾਹਰ ਸੁੱਟਾਂਗਾ, ਔਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਹਿੰਮਤ ਬਖਸ਼ੀ ਤੇ ਅਸੀਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਔਰ ਇਹਨਾਂ ਹੰਕਾਰੀਆਂ ਦਾ ਹੰਕਾਰ ਭੰਨਿਆ। ਔਰ ਸਭ ਤੋਂ ਵੱਡੀ ਗੱਲ, ਇਹ ਤਲਵੀਰ ਸਿੰਘ ਦੀ ਜਿੱਤ ਨਹੀਂ ਹੈ, ਇਹਨਾਂ ਸਾਰਿਆਂ ਦੀ ਜਿੱਤ, ਇਹ ਹਲਕਾ ਮਜੀਠਾ ਦੀ ਵੱਡੀ ਜਿੱਤ ਆ।
ਪਿੱਛੇ ਆ ਜਾਓ ਭਾਜੀ, ਪਿੱਛੇ ਆ ਜਾਓ।
ਔਰ ਜਿਹੜੇ ਬੰਦੇ ਇੱਥੇ ਹੰਕਾਰ ਨਾਲ ਗੱਲ ਕਰਦੇ ਸੀ ਜਾਂ ਕਰਕੇ ਗਏ ਨੇ, ਜਿਹੜੇ ਉਦਣ ਮੈਨੂੰ ਕਹਿੰਦੇ ਸੀ ਕਿ ਇਹਦੇ ਮੂੰਹ ਤੇ ਚਪੇੜ ਮਾਰਿਓ, ਮੈਂ ਅੱਜ ਉਹਨਾਂ ਨੂੰ ਕਹਿੰਦਾ ਕਿ ਪੁੱਛੋ ਹੁਣ ਫਿਰ ਲੋਕਾਂ ਨੇ ਕਿਹਦੇ ਮੂੰਹ ਤੇ ਚਪੇੜ ਮਾਰੀ।
ਭਾਈ ਠੀਕ ਹੈ।
ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਪਹਿਲਾਂ ਸੋਚਣਾ ਚਾਹੀਦਾ ਸੀ। ਅੱਜ ਤੇਤੀਆਂ ਦੇ ਵਿੱਚੋਂ ਤੇਤੀਆਂ ਦੇ ਵਿੱਚੋਂ ਉਨੱਤੀ ਤੇਤੀਆਂ ਦੇ ਵਿੱਚੋਂ ਤਿੰਨ ਤਿੰਨ ਅਕਾਲੀ ਦਲ, ਇੱਕ ਕਾਂਗਰਸ ਹੈ।
ਉਹ ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਮੇਰਾ ਫੋਨ ਦੇਈ। ਇਹ ਤਿੰਨ ਅਕਾਲੀ ਦਲ, ਇੱਕ ਕਾਂਗਰਸ। ਤੁਹਾਨੂੰ ਬੜੀਆਂ ਵਧੀਆ ਅੱਜ ਮਜ਼ੇਦਾਰ ਚੀਜ਼ਾਂ ਵਿਖਾਵਾਂਗੇ। ਇਹ ਮੈਂ ਜਿਹੜੇ ਕੁੱਤੀ ਚੋਰ ਰਲੇ ਸੀ ਨਾ, ਅੱਜ ਮੈਂ ਨੰਗੇ ਕਰਨ ਲੱਗਾ ਇਹਨਾਂ ਨੂੰ ਸਾਰਿਆਂ ਨੂੰ।
ਆੜੋ ਭਾਜੀ ਗਾੜੀ ਹੈ,
ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਰਲ ਕੇ ਜ਼ੋਰ ਲਾ ਲਿਆ ਕਿ ਅਸੀਂ ਇਹਨਾਂ ਨੂੰ ਅਸੀਂ ਹਰਾਉਣਾ, ਪਰ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਇਹਨਾਂ ਲੋਕਾਂ ਦੀ ਜਿਹੜੀ ਉਹ ਬਹੁਤ ਵੱਡੀ ਜਿੱਤ ਹੋਈ।
ਗਾੜੀ ਹੈਗਾ। ਹੂੰ ਉਹ ਇੱਕ ਮਿੰਟ ਚੁੱਪ ਕਰੋ ਯਾਰ। ਫੋਨ ਥੋੜਾ ਪਿੱਛੇ। ਆਜੋ ਆਜੋ ਭਾਜੀ, ਇੱਧਰ ਆਓ, ਮੇਰੇ ਪਿੱਛੋਂ ਲੰਘੋ।
ਆਹ ਦੇਖੋ ਇਹ ਕੀ ਕੁਛ ਉੱਤੇ ਹਲਕੇ ਦੇ ਵਿੱਚ ਕਿੱਥੇ ਲੰਘਣ ਆ।
ਆਜੋ ਆਜੋ ਆਜੋ।
ਇੱਕ ਕਾਂਗਰਸ ਦਾ, ਇੱਕ ਜਿੱਤਿਆ ਕਾਂਗਰਸੀ, ਤਿੰਨ ਜਿੱਤੇ ਅਕਾਲੀ ਦਲ, ਉਨੱਤੀ ਜਿੱਤੀ ਆਮ ਆਦਮੀ ਪਾਰਟੀ। ਆਹ ਵੇਖੋ ਅਕਾਲੀ ਦਲ ਦਾ ਝੰਡੀ ਅਕਾਲੀ ਦਲ ਦੀ ਤੇ ਪੋਸਟਰ ਕਾਂਗਰਸ ਦਾ।
ਤਈ ਬੰਦ ਕਰ ਦਈਏ ਫਿਰ। ਜੀ ਜੀ।
ਆਹ ਵੇਖੋ ਝੰਡੀ ਅਕਾਲੀ ਦਲ ਦੀ, ਪੋਸਟਰ ਕਾਂਗਰਸ ਦਾ। ਪਰ ਮੈਂ ਉਦੋਂ ਇੱਕ ਰੈਲੀ 'ਚ ਗੱਲ ਕਹੀ ਸੀ, ਮੈਂ ਰੈਲੀ 'ਚ ਇਹ ਗੱਲ ਕਹੀ ਸੀ ਕਿ ਉਹ ਦਿਨ ਦੂਰ ਨਹੀਂ, ਮੈਂ ਇਹਨਾਂ ਦੋਵਾਂ ਨੂੰ ਪੱਟ ਕੇ ਬਾਹਰ ਸੁੱਟੂੰਗਾ।
ਤਲਬੀਰ ਭਾਈ, ਵਿਖਾਇਓ ਵਿਖਾਇਓ।
ਮੈਂ ਇਹਨਾਂ ਲੋਕਾਂ ਦੇ ਸਿਰ ਤੇ ਬੜਕ ਮਾਰੀ ਸੀ ਕਿ
ਸਤਿ ਸ੍ਰੀ ਅਕਾਲ।
ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਕਾਂਗਰਸ ਦੇ ਹਲਕੇ ਦੇ ਵਿੱਚ ਦਲਾਲ ਆ ਨਾ, ਜਿਹੜੇ ਚੰਦ ਪੈਸੇ ਲੈ ਕੇ ਅਕਾਲੀ ਦਲ ਦੀ ਮਦਦ ਤੇ ਆ ਜਾਂਦੇ ਆ। ਇੱਕ ਸਾਡਾ ਉੱਥੇ ਕਾਂਗਰਸ ਦਾ ਹੋਰ ਵੀ ਗਰੁੱਪ ਆ ਜਿਹੜਾ ਰੋਜ਼ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ ਇਹਨਾਂ ਨੇ ਖਤਮ ਕਰਤਾ ਬਾਈਕਾਟ ਕਰਕੇ। ਅੱਜ ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਅਕਾਲੀ ਦਲ ਵਾਸਤੇ ਦਿਨ ਰਾਤ ਇੱਕ ਕਰਤਾ। ਅਨੇਕਾਂ ਪਿੰਡਾਂ ਦੀਆਂ ਮੇਰੇ ਕੋਲ ਫੋਟੋਆਂ ਪਈਆਂ ਜਿਹੜੀਆਂ ਮੈਂ ਹੁਣ ਜਾਰੀ ਕਰੂੰਗਾ, ਜਿੱਥੋਂ ਇਹਨਾਂ ਨੇ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਰਲ ਕੇ ਤਨ ਦਾ ਜ਼ੋਰ ਲਾ ਲਿਆ ਔਰ ਉਹਨਾਂ ਪਿੰਡਾਂ ਚੋਂ ਵੀ ਬੁਰੀ ਤਰ੍ਹਾਂ ਹਾਰੇ। ਸਰਹਾਲਾ ਪਿੰਡ ਜਿੱਥੋਂ ਅਕਾਲੀ ਦਲ ਨੂੰ ਓਨਲੀ ਤਿੰਨ ਵੋਟਸ, ਸਾਨੂੰ ਦੋ ਸੌ ਕੁਛ ਵੋਟਾਂ ਪਈਆਂ, ਅਕਾਲੀ ਦਲ ਨੂੰ ਤਿੰਨ ਪਈ ਤੇ ਕਾਂਗਰਸ ਨੂੰ ਜ਼ੀਰੋ। ਚਲੋ ਕਾਂਗਰਸ ਤੇ ਸ਼ਾਇਦ ਰਲੀ ਸੀ ਸਾਰੇ, ਇਸ ਕਰਕੇ ਇਹਨਾਂ ਤਿੰਨ ਵੋਟਾਂ। ਔਰ ਮੈਂ ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਮਾਣ ਸੀ ਇਹਨਾਂ ਆਪਣੇ ਭੈਣ ਭਰਾਵਾਂ ਤੇ। ਔਰ ਇਹ ਇਹ ਜਿਹੜਾ ਹਲਕਾ ਜਿਹੜਾ ਬਹੁਤ ਲੰਮੇ ਸਮੇਂ ਤੋਂ ਇਹ ਮਹਿਸੂਸ ਕਰ ਰਹੇ ਸੀ ਲੋਕ ਕਿ ਸਾਡੀ ਜਿਹੜੀ ਇੱਥੇ ਡਿਵੈਲਪਮੈਂਟ ਵੀ ਰੁਕੀ ਆ, ਸਾਡੇ ਅਨੇਕਾਂ ਕੰਮ ਜਿਹੜੇ ਹੋਣ ਵਾਲੇ। ਔਰ ਜਦੋਂ ਦਾ ਮੈਂ ਆਮ ਆਦਮੀ ਪਾਰਟੀ 'ਚ ਆਇਆ, ਮੈਂ ਉਹ ਡਿਵੈਲਪਮੈਂਟ ਵੀ ਕਰਾਇਆ ਰਿਹਾ ਔਰ ਜਿੱਥੇ ਮੈਂ ਲੋਕਾਂ ਦੇ ਕੰਮ ਕੰਮ ਵੀ ਕਰਾ ਰਿਹਾ। ਔਰ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਫੇਰ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਬਾਂਹ ਫੜੀ ਔਰ ਚਾਰੇ ਦੀਆਂ ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ।
ਸੋਹਣਾ ਸਤਿ ਸ੍ਰੀ ਅਕਾਲ।
ਹਲਕਾ ਮਜੀਠਾ ਦੇ ਵਿੱਚ ਕੋਈ ਵੀ ਜਿਹੜਾ ਆ ਕੇ ਆਪਣਾ ਜਿਹੜਾ ਰਾਜ ਸਥਾਪਿਤ ਨਹੀਂ ਕਰ ਸਕਦਾ, ਬੜਾ ਮਾਣ ਸੀ।
ਉਹਨਾਂ ਨੂੰ ਬੜਾ ਮਾਣ ਸੀਗਾ ਆਪਣੇ ਹਲਕੇ ਦੇ ਉੱਤੇ ਕਿ ਮੇਰੇ ਲੋਕ ਜਿਹੜੇ ਮੇਰੇ ਨਾਲ ਨੇ, ਅਕਾਲੀ ਦਲ ਦੇ ਨਾਲ ਨੇ।
ਔਰ ਜੇਲ੍ਹ ਦੇ ਜੇਲ੍ਹ ਦੇ ਅੰਦਰੋਂ ਵੀ ਜਿਹੜੀਆਂ ਉਹਨਾਂ ਦੀ ਟੀਮ ਜਿਹੜੀ ਲਗਾਤਾਰ ਪੋਸਟਾਂ ਪਾਉਂਦੀ ਰਹੀ ਕਿ ਜਿਹੜੀ ਆ ਮਜੀਠੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੀ ਜਿੱਤ ਹੋਣੀ।
ਦੇਖ ਦੇਖੋ ਇਹ ਕਹਿਣ ਦੀਆਂ ਗੱਲਾਂ ਸੀ ਉਹਨਾਂ ਦੀਆਂ। ਮੈਨੂੰ ਪਤਾ ਸੀ ਕਿ ਲੋਕਾਂ ਨੇ ਵੋਟ ਐਤਕੀ ਕਿੱਥੇ ਪਾਉਣੀ, ਲੋਕਾਂ ਦਾ ਮਨ ਕਿੱਥੇ ਬਣਿਆ। ਜੇਲ੍ਹ ਚੋਂ ਬਹੁਤ ਫੋਨ ਆਏ ਲੋਕਾਂ ਨੂੰ, ਲੋਕਾਂ ਨੂੰ ਇੰਨੇ ਜੇਲ੍ਹ ਚੋਂ ਫੋਨ ਆਏ, ਦਬਕੇ ਮਾਰੇ ਗਏ, ਬੜਾ ਕੁਝ ਕੀਤਾ ਗਿਆ, ਮੈਨੂੰ ਲੋਕਾਂ ਨੇ ਦੱਸਿਆ। ਪਰ ਮੈਨੂੰ ਪਤਾ ਸੀ ਮੇਰੇ ਭੈਣ ਭਰਾ ਮੇਰੇ ਨਾਲ ਚਟਾਨ ਵਾਂਗ ਖੜ ਗਏ ਆ ਤੇ ਐਤਕੀ ਨਹੀਂ ਮੈਂ ਜਿੱਤਣ ਦਿੰਦਾ। ਮੈਂ ਰੱਬ ਤੋਂ ਡਰ ਕੇ ਉਦੋਂ ਰੈਲੀ 'ਚ ਕਿਹਾ ਸੀ ਕਿ ਮਿੱਤਰੋ, ਐਤਕੀ ਤੁਹਾਡੀਆਂ ਮੈਂ ਜੜ੍ਹਾਂ ਪੱਟ ਕੇ ਬਾਹਰ ਸੁੱਟਾਂਗਾ, ਔਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਹਿੰਮਤ ਬਖਸ਼ੀ ਤੇ ਅਸੀਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਬਾਹਰ ਸੁੱਟਾਂਗੇ।
ਤਲਬੀਰ ਜੀ, ਇਹ ਵੀ ਲੋਕ ਕਹਿੰਦੇ ਆ ਹਲਕੇ ਦੇ ਮਜੀਠੇ ਦੇ ਕਿ ਤਲਬੀਰ ਜੀ ਸ਼ੁਰੂ ਤੋਂ ਹੀ ਜਿਹੜੇ ਆ ਆਮ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਜਿਸ ਕਾਰਨ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਜਿੱਤ ਜਿਹੜੀ ਆ ਸਾਡੀ ਨਹੀਂ ਹੈ, ਤਲਬੀਰ ਗਿੱਲ ਦੀ ਹੈ।
ਨਹੀਂ, ਦੇਖੋ ਦੇਖੋ ਇਹ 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 ਜਿੱਤ ਜਿਹੜੀ ਹੈ ਮਜੀਠੇ ਹਲਕੇ ਦੀ ਜਿੱਤ ਹੈ, ਕੋਈ ਤਲਵੀਰ ਸਿੰਘ ਦੀ ਜਿੱਤ ਨਹੀਂ।
ਬੇਸ਼ੱਕ ਉਹ ਇਸ ਵਕਤ ਆਮ ਆਦਮੀ ਪਾਰਟੀ ਦੇ ਵਿੱਚ ਨੇ।
ਇਹ ਸਾਡਾ ਜਿਹੜਾ ਹਰ ਇੱਕ ਵਰਕਰ ਆ, ਉਹ ਕੱਲਾ ਕੱਲਾ ਵਰਕਰ ਜਿਹੜਾ ਉੱਤੇ ਤਲਵੀਰ ਸਿੰਘ ਬਣ ਕੇ ਇਲੈਕਸ਼ਨ ਲੜਿਆ ਤੇ ਅੱਜ ਵੱਡੀ ਜਿੱਤ ਜਿਹੜੀ ਹੋਈ ਆ, ਸਾਨੂੰ ਬਹੁਤ ਖੁਸ਼ੀ ਆ। ਔਰ ਲੋਕਾਂ ਨੇ ਕਿਤੇ ਨਾ ਕਿਤੇ ਅੱਜ ਇਸ ਗੱਲ ਦਾ ਮਹਿਸੂਸ ਕੀਤਾ ਕਿ ਅਸੀਂ ਜਿਹੜੇ ਇੱਕ ਡਰਾਵੇ ਵਾਲਾ ਹਲਕਾ ਸੀਗਾ, ਉਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਜਿਹੜਾ ਹਲਕਾ ਜਿੱਥੇ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਜਿੱਤ ਰਿਹਾ, ਐਤਕੀ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ।
ਪ੍ਰਧਾਨ ਸਾਹਿਬ ਵੱਲੋਂ ਵੱਡੀ ਰੈਲੀ ਵੀ ਕੀਤੀ ਗਈ ਮਜੀਠੀਆ ਵਿੱਚ, ਉਹ ਵੀ ਬੇਕਾਰ ਗਈ।
ਪਰ ਇਕੱਠ ਵੀ ਨਹੀਂ ਕਹਿੰਦੇ ਇੰਨਾ ਹੋਇਆ ਜਿੰਨਾ।
ਇੱਥੋਂ ਤੱਕ ਕਿਹਾ ਗਿਆ ਇੱਥੋਂ ਤੱਕ ਕਿਹਾ ਗਿਆ ਕਿ ਤਲਬੀਰ ਗਿੱਲ ਜੇ ਵਾਪਸ ਆਉਣਾ ਚਾਹੇ।
ਬਾਦਲ ਨੂੰ ਕਹਿਣਾ, ਜੇ ਤੂੰ ਮੇਰੀ ਪਾਰਟੀ ਚੋਂ ਨਾ ਤੇ ਆ ਜਾ।